ਪਿਆਰਿਓ, ਆਤਮਾ ਦੇ ਫਲ ਆਨੰਦ, ਸ਼ਾਂਤੀ, ਧੀਰਜ, ਕਿਰਪਾ ਅਤੇ ਭਲਾਈ। ਅੱਜ ਇੱਕ ਬਹੁਤ ਹੀ ਵਧੀਆ ਇਨਸਾਨ ਦੇ ਬਾਰੇ ਅਸੀਂ ਕੁਝ ਸਿੱਖਾਂਗੇ। ਬੜਾ ਵਧੀਆ ਵਿਅਕਤੀ ਸੀ, ਪਤਾ ਨਹੀਂ ਕੀ ਹੋਇਆ, ਬੁਰਾ ਬਣ ਗਿਆ। ਕੀ ਬਣ ਗਿਆ? ਬੁਰਾ ਬਣ ਗਿਆ। ਉਹ ਚੰਗਾ ਵਿਅਕਤੀ ਕੌਣ ਸੀ? ਉਹ ਕਿਉਂ ਬੁਰਾ ਬਣ ਗਿਆ? ਇੰਨਾ ਚੰਗਾ ਵਿਅਕਤੀ ਕਿਉਂ ਇੰਨਾ ਬੁਰਾ ਬਣ ਗਿਆ? ਵਜ੍ਹਾ ਕੀ ਆ? ਸਾਡੇ ਵਿੱਚ ਕੁਝ ਚੰਗੇ ਲੋਕ ਆ, ਤੁਸੀਂ ਵੀ ਬੜੇ ਚੰਗੇ ਹੋ, ਪਤਾ ਨਹੀਂ ਕਿਉਂ ਕਈ ਵਾਰ ਬੁਰੇ ਕੰਮ ਕਰਦੇ ਆ। ਤੁਸੀਂ ਬਹੁਤ ਚੰਗੇ ਹੋ, ਪਤਾ ਨਹੀਂ ਕਿਉਂ ਅਚਾਨਕ ਜੋ ਕੰਮ ਨਹੀਂ ਕਰਨਾ ਉਹ ਕਰਦੇ ਆ। ਤੁਸੀਂ ਬਹੁਤ ਵਧੀਆ ਹੋ, ਪਰ ਪਤਾ ਨਹੀਂ ਕਿਉਂ ਅਚਾਨਕ ਜੋ ਗੱਲਾਂ ਨਹੀਂ ਕਰਨੀਆਂ ਉਹ ਕਰ ਦਿੰਦੇ ਹੋ। ਤੁਸੀਂ ਬਹੁਤ ਵਧੀਆ ਹੋ, ਪਤਾ ਨਹੀਂ ਕਿਉਂ ਅਚਾਨਕ ਅੱਖਾਂ ਨੂੰ ਗੰਦਾ ਕਰ ਲੈਂਦਾ ਹੈ, ਮੂੰਹ ਨੂੰ ਗੰਦਾ ਕਰ ਲੈਂਦਾ ਹੈ, ਵਿਚਾਰ ਗੰਦੇ ਕਰ ਲੈਂਦਾ ਹੈ, ਜ਼ਿੰਦਗੀ ਬਰਬਾਦ ਕਰ ਲੈਂਦਾ ਹੈ, ਚਰਿੱਤਰ ਨੂੰ ਵਿਗਾੜ ਲੈਂਦਾ ਹੈ, ਸ਼ਾਂਤੀ ਨੂੰ ਵਿਗਾੜ ਲੈਂਦੇ ਆ। ਇਨਸਾਨਾਂ ਦੇ ਨਾਲ ਜੋ ਰਿਸ਼ਤਾ ਹੈ ਉਸ ਰਿਸ਼ਤਿਆਂ ਨੂੰ ਖਰਾਬ ਕਰ ਲੈਂਦੇ ਆ। ਇਸ ਤਰ੍ਹਾਂ ਅਸੀਂ ਕਿਉਂ ਕਰਦੇ ਆ? ਇਹਨਾਂ ਦੀ ਵਜ੍ਹਾ ਕੀ ਆ? ਪਿਆਰੇ, ਬਾਈਬਲ ਦੇ ਵਿੱਚ ਬਹੁਤ ਵਧੀਆ ਇਨਸਾਨ ਪਤਾ ਨਹੀਂ ਕਿਉਂ ਬੁਰਾ ਬਣ ਗਿਆ। ਇੰਨਾ ਚੰਗਾ ਵਿਅਕਤੀ ਇੰਨਾ ਬੁਰਾ ਇਨਸਾਨ ਕਿਵੇਂ ਬਣ ਗਿਆ? ਸਾਡੇ ਹੈਦਰਾਬਾਦ ਦਾ ਇੱਕ ਮਹਾਨ ਇਤਿਹਾਸ ਹੈ, ਲਗਭਗ 450 ਸਾਲਾਂ ਦਾ ਮਹਾਨ ਇਤਿਹਾਸ ਹੈਦਰਾਬਾਦ ਦੇ ਸ਼ਹਿਰ ਦਾ ਹੈ। ਅਮਰੀਕਾ ਅਸਤਿਤਵ ਚ ਆਇਆ ਅਤੇ ਵੱਧਦਾ ਗਿਆ ਅਤੇ ਅਮਰੀਕਾ ਤਰੱਕੀ ਕਰਦਾ ਗਿਆ। ਅਸੀਂ ਕਹਿੰਦੇ ਹਾਂ ਨਾ, ਅਮਰੀਕਾ ਦਾ ਸਾਡੇ ਹੈਦਰਾਬਾਦ ਦਾ ਜੋ ਇਤਿਹਾਸ ਆ ਉਹ ਅੱਧਾ ਵੀ ਨਹੀਂ ਆ। ਪਤਾ ਹੈ, ਹੈਦਰਾਬਾਦ ਦਾ ਲਗਭਗ 450 ਸਾਲਾਂ ਦਾ ਇਤਿਹਾਸ ਹੈ ਅਤੇ ਅਮਰੀਕਾ ਦਾ ਲਗਭਗ 270 ਸਾਲਾਂ ਦਾ ਇਤਿਹਾਸ ਹੈ।
ਅਮਰੀਕਾ ਦੇ ਬਣੇ ਨੂੰ 300 ਸਾਲ ਵੀ ਪੂਰੇ ਨਹੀਂ ਹੋਏ, ਪਰ ਹੈਦਰਾਬਾਦ ਦਾ 450 ਸਾਲਾਂ ਦਾ ਇਤਿਹਾਸ ਹੈ। ਹੈਦਰਾਬਾਦ ਦੀ ਖਾਸੀਅਤ ਕੀ ਹੈ ਜਾਣਦੇ ਹੋ? ਇਹ ਤਾਂ ਭਾਗਿਆ ਨਗਰ ਹੈ। ਕੀ ਆ? ਭਾਗਵਾਨ ਨਗਰ ਹੈ। ਹੈਦਰਾਬਾਦ ਦੀ ਇੱਕ ਸਮੇਂ ਗਲੀਆਂ ਦੇ ਵਿੱਚ ਮੋਤੀ ਵੇਚੇ ਜਾਂਦੇ ਸੀ, ਰਤਨ ਵੇਚੇ ਜਾਂਦੇ ਸੀ। ਇੰਨਾ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਬਹੁਤ ਹੀ ਕੀਮਤੀ ਮੋਤੀ ਮਿਲਣ ਦੀ ਜਗ੍ਹਾ ਹੈਦਰਾਬਾਦ ਸੀ, ਖਾਸ ਕਰਕੇ ਗੋਲਕੋਂਡਾ ਫੋਰਟ। ਕੀ ਕੋਈ ਕਦੇ ਗੋਲਕੋਂਡਾ ਫੋਰਟ ਗਿਆ ਹੈ? ਜੇ ਕੋਈ ਹੈਦਰਾਬਾਦ ਆਉਂਦਾ ਹੈ ਤਾਂ ਜ਼ਰੂਰ ਗੋਲਕੋਂਡਾ ਫੋਰਟ ਜਾਂਦਾ ਹੈ। ਉਹ ਗੋਲਕੋਂਡਾ ਫੋਰਟ ਇਹ ਕਿਉਂ ਇੰਨਾ ਮਸ਼ਹੂਰ ਹੈ ਜਾਣਦੇ ਹੋ? ਗੋਲਕੋਂਡਾ ਫੋਰਟ ਦੇ ਪਿਛਲੀ ਹਿੱਸੇ ਦੇ ਵਿੱਚ ਇੱਥੇ ਕੀਮਤੀ ਤੋਂ ਕੀਮਤੀ ਹੀਰੇ ਸੀ। ਜ਼ਮੀਨ 'ਚ ਕੀਮਤੀ ਹੀਰੇ ਸੀ। ਉਹਨਾਂ ਕੀਮਤੀ ਹੀਰਿਆਂ ਦੇ ਵਿੱਚੋਂ ਇੱਕ ਆ ਕੋਹੀਨੂਰ ਡਾਇਮੰਡ। ਪੂਰੀ ਦੁਨੀਆ ਵਿੱਚ ਬਹੁਤ ਹੀ ਮਸ਼ਹੂਰ, ਬਹੁਤ ਹੀ ਪ੍ਰਸਿੱਧ ਡਾਇਮੰਡ, ਕੋਹੀਨੂਰ ਡਾਇਮੰਡ ਇਹ ਗੋਲਕੁੰਡਾ ਵਿੱਚ ਮਿਲਿਆ ਸੀ। ਉਹ ਬਹੁਤ ਹੀ ਕੀਮਤੀ ਅਤੇ ਬਹੁਤ ਹੀ ਐਸ਼ਵਰਿਆ ਨਾਲ ਭਰੇ ਹੋਏ ਫੋਰਟ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਸੀ। ਹਾਂ, ਔਰੰਗਜ਼ੇਬ ਨਾਮ ਦਾ ਇੱਕ ਸਮਰਾਟ ਗੋਲਕੋਂਡਾ ਫੋਰਟ ਦੇ ਉੱਪਰ ਨਿਗਾਹ ਲਗਾਈਆਂ। ਇਹ ਲਗਭਗ 40 ਮੰਜ਼ਲਾ ਬਿਲਡਿੰਗ ਦੇ ਜਿੰਨਾ ਉੱਚਾ ਹੁੰਦਾ ਹੈ। ਐਨਾ ਉੱਚਾ ਇਹ ਗੋਲਕੋਂਡਾ ਫੋਰਟ ਹੈ। ਇਹ ਲਗਭਗ 400 ਫੁੱਟ ਉੱਚਾ ਹੈ। ਇਸ ਗੋਲਕੋਂਡਾ ਫੋਰਟ ਨੂੰ ਬਣਾਉਣ ਦੇ ਲਈ ਲਗਭਗ 62 ਸਾਲ ਲੱਗ ਗਏ। ਕਿੰਨੇ ਸਾਲ? 62 ਸਾਲ ਲੱਗ ਗਏ। ਅਤੇ ਇੰਨਾ ਹੀ ਨਹੀਂ, ਉਸ ਫੋਰਟ ਦੇ ਆਲੇ ਦੁਆਲੇ ਇੱਕ ਵੱਡੀ ਦੀਵਾਰ ਨੂੰ ਬਣਾਏ ਹੋਏ ਲਗਭਗ 1100 ਕਿਲੋਮੀਟਰ ਦੇ ਅੰਦਰ ਆਲੇ ਦੁਆਲੇ ਇੱਕ ਵੱਡੀ ਚਾਰ ਦੀਵਾਰੀ ਕੀਤੀ ਆ, ਕਿਲੇ ਦੀ ਦੀਵਾਰ ਨੂੰ ਬਣਾਇਆ ਹੈ। ਉਸ ਦੀਵਾਰ ਦੇ ਅੱਗੇ ਡੂੰਘੀ ਗੰਦਕ ਨੂੰ ਪੱਟਿਆ ਅਤੇ ਉਹਦੇ ਆਲੇ ਦੁਆਲੇ ਵੀ ਤਲਾਬ ਵਰਗਾ ਬਣਾਇਆ ਗਿਆ ਹੈ। ਉਹਦੇ ਵਿੱਚ ਭਿਆਨਕ ਮਗਰਮੱਛ ਹੁੰਦੇ ਸੀ। ਅਗਰ ਮੰਨ ਲਓ ਕਿ ਉਹਦੇ ਵਿੱਚ ਜੇ ਫੋਰਟ 'ਚ ਕਦਮ ਰੱਖਣਾ ਹੈ, ਇਹ ਜੋ ਨਗਰ ਹੈ, ਇਹ ਜੋ ਪਾਣੀ ਆ, ਇਹ ਜੋ ਗੰਦਕ ਹੈ, ਇਹ ਪਾਰ ਕਰਕੇ ਜਾਣਾ ਮੁਸ਼ਕਲ ਸੀ। ਉਸ ਫੋਰਟ ਦੇ ਵਿੱਚ ਸਿਰਫ ਇੱਕ ਹੀ ਫਾਟਕ ਸੀ। ਉਸ ਫਾਟਕ ਨੂੰ ਅਗਰ ਹਾਥੀਆਂ ਦੇ ਦੁਆਰਾ ਅਗਰ ਲਿਆ ਕੇ ਹਮਲੇ ਦੇ ਨਾਲ ਤੋੜਿਆ ਵੀ ਜਾਵੇ ਤਾਂ ਉਸ ਫਾਟਕ 'ਚ ਬਹੁਤ ਹੀ ਮਜ਼ਬੂਤ, ਨੁਕੀਲੇ ਅਤੇ ਤੇਜ਼ ਕਿਰਲਾਂ ਨੂੰ ਲਾਇਆ ਹੋਇਆ ਸੀ। ਅਗਰ ਜ਼ੋਰ ਦੇ ਨਾਲ ਸਿਰ ਦੇ ਨਾਲ ਉਸ ਨੂੰ ਟੱਕਰ ਮਾਰੇ ਤਾਂ ਸਿਰ ਵੀ ਫਟ ਜਾਏਗਾ, ਇਸ ਤਰ੍ਹਾਂ ਬਣਾਇਆ ਸੀ। ਲਗਭਗ 8 ਮਹੀਨਿਆਂ ਤੱਕ ਔਰੰਗਜ਼ੇਬ ਗੋਲਕੋਂਡਾ ਦੇ ਸਮਰਾਟ ਨੂੰ ਆਪਣੇ ਅਧੀਨ ਕਰਨਾ ਹੈ, ਇਹ ਸੋਚ ਕੇ ਉਸਨੇ ਬੜੇ ਯਤਨ ਕੀਤੇ। ਕੁਤੁਬ ਸ਼ਾਹ ਨਾਮ ਦੇ ਸਮਰਾਟ ਨੂੰ।
ਜਿੱਤਣ ਨੂੰ ਉਸਨੇ ਬੜੀ ਕੋਸ਼ਿਸ਼ ਕੀਤੀ, ਪਰ ਉਹ ਜਿੱਤ ਨਾ ਪਾਇਆ, ਕਿਉਂਕਿ ਉਹਨਾਂ ਗੰਧਕਾਂ ਨੂੰ ਪਾਰ ਕਰਨਾ, ਫੋਰਟ ਤੇ ਚੜ੍ਹਨਾ ਆਸਾਨ ਨਹੀਂ ਸੀ। ਪਰ ਇੱਕ ਦਿਨ, ਇੱਕ ਰਾਤ ਭਿਆਨਕ ਘਟਨਾ ਘਟੀ। ਔਰੰਗਜ਼ੇਬ ਦੀ ਸਾਜ਼ਿਸ਼ ਸਫਲ ਹੋਈ। ਇੱਕਦਮ ਤੋਂ ਔਰੰਗਜ਼ੇਬ ਦੇ ਨਾਲ ਆਈ ਹੋਈ ਸੈਨਾ ਫੋਰਟ 'ਚ ਪ੍ਰਵੇਸ਼ ਕਰ ਗਈ। ਉਸ ਕੁਤੁਬ ਸ਼ਾਹ ਨਾਮ ਦੇ ਸਮਰਾਟ ਨੂੰ ਬੰਦੀ ਬਣਾ ਲਿਆ, ਪਰਿਵਾਰ ਨੂੰ ਵੀ ਕਾਬੂ 'ਚ ਕਰ ਲਿਆ, ਬੰਨ੍ਹ ਕੇ ਲੈ ਗਏ। ਉਸ ਦਿਨ ਉਹ ਸਮਰਾਟ ਹਾਰ ਗਿਆ। ਕੀ ਹੋਇਆ ਸੀ ਜਾਣਦੇ ਹੋ? ਉਸ ਫਾਟਕ ਦੇ ਕੋਲ ਰਹਿਣ ਵਾਲੇ ਚੌਂਕੀਦਾਰ ਨੂੰ ਔਰੰਗਜ਼ੇਬ ਨੇ ਰਿਸ਼ਵਤ ਦੇ ਕੇ ਖਰੀਦ ਲਿਆ। ਜਿਸ ਦੀਵਾਰ ਨੂੰ ਬਣਾਉਣ ਦੇ ਲਈ 62 ਸਾਲ ਲੱਗ ਗਏ ਸੀ, ਹਜ਼ਾਰਾਂ ਲੋਕਾਂ ਦੀ ਮਿਹਨਤ, ਉੱਚੀ ਵੱਡੀ ਦੀਵਾਰ, ਇੱਕ ਦੁਸ਼ਟ ਵਿਅਕਤੀ ਦੇ ਰਿਸ਼ਵਤ ਲੈਣ ਦੇ ਕਾਰਨ ਇਹ ਸਾਰੀ ਮਿਹਨਤ ਅਤੇ ਬਣਾਈ ਗਈ ਇਹ ਦੀਵਾਰ ਅਤੇ ਸਾਰੀ ਜਾਇਦਾਦ ਉਸ ਰਾਤ ਚਲੀ ਗਈ। ਇੱਕ ਵਿਅਕਤੀ ਦੇ ਰਿਸ਼ਵਤ ਲੈਣ ਦੇ ਕਾਰਨ ਰਾਜਾ ਦੁਸ਼ਮਣਾਂ ਦੇ ਹਵਾਲੇ ਆ ਗਿਆ। ਚਾਈਨਾ ਵਾਲ ਦੇ ਬਾਰੇ ਸਾਰੀ ਦੁਨੀਆ ਦੇ ਵਿੱਚ ਚਰਚਾ ਹੁੰਦੀ ਆ, ਕਿਉਂਕਿ ਚਾਈਨਾ ਵਾਲ ਦੁਨੀਆ ਦੇ 7 ਅਜੂਬਿਆਂ ਦੇ ਵਿੱਚੋਂ ਇੱਕ ਹੈ। ਉਸ ਚਾਈਨਾ ਵਾਲ ਨੂੰ ਬਣਾਉਣ ਦੇ ਲਈ 1 ਸਾਲ ਨਹੀਂ, 2 ਸਾਲ ਨਹੀਂ, ਗੋਲਕੋਂਡਾ ਦੇ ਆਲੇ ਦੁਆਲੇ ਉਸ ਫੋਰਟ ਨੂੰ ਬਣਾਉਣ ਦੇ ਲਈ, ਉਸ ਚਾਰ ਦੀਵਾਰੀ ਨੂੰ ਬਣਾਉਣ ਲਈ ਲਗਭਗ 62 ਸਾਲ ਲੱਗ ਗਏ। ਲੇਕਿਨ ਚਾਈਨਾ ਵਾਲ, ਚਾਈਨਾ ਦੀ ਦੀਵਾਰ ਨੂੰ ਬਣਾਉਣ ਦੇ ਲਈ ਲਗਭਗ 2500 ਸਾਲ ਦਾ ਸਮਾਂ ਲੱਗ ਗਿਆ। ਪਿਆਰਿਓ, ਕਿੰਨੇ ਸਾਲ? 2500 ਸਾਲ ਉਸ ਨੂੰ ਬਣਾਇਆ। ਸਕਰੀਨ ਤੇ ਤੁਹਾਨੂੰ ਵਿਖਾ ਰਹੇ ਹਾਂ, ਖਾਈਆਂ ਦੇ ਵਿੱਚੋਂ, ਉੱਚੇ ਪਹਾੜਾਂ ਦੇ ਵਿੱਚੋਂ, ਪਰਬਤਾਂ ਦੇ ਵਿੱਚੋਂ ਉਸ ਦੀਵਾਰ ਨੂੰ ਬਣਾਇਆ ਗਿਆ। ਦੁਸ਼ਮਣ ਦੀ ਸੈਨਾ ਉਸ ਦੇਸ਼ 'ਚ ਆ ਨਾ ਸਕੇ, ਉਸ ਦੀਵਾਰ ਨੂੰ ਬਣਾਇਆ ਗਿਆ। ਇੰਨਾ ਹੀ ਨਹੀਂ, ਰਾਈਸ ਅਤੇ ਸੀਮੈਂਟ ਨੂੰ ਮਿਲਾ ਕੇ ਉਸ ਦੀਵਾਰ ਨੂੰ ਬਣਾਇਆ ਗਿਆ। ਅਸੀਂ ਚਾਵਲ ਦੇ ਸਟਾਰਚ ਨੂੰ ਕੱਢਦੇ ਹਾਂ ਨਾ, ਉਸ ਨੂੰ ਕੱਢ ਕੇ ਸੀਮੈਂਟ ਨੂੰ ਮਿਲਾ ਕੇ ਅਦਭੁਤ ਤਰੀਕੇ ਨਾਲ ਉਹ ਦੀਵਾਰ ਬਣਾਈ। ਦੁਸ਼ਮਣ ਅੰਦਰ ਆ ਨਾ ਸਕੇ, ਇਸ ਲਈ ਉਹ ਦੀਵਾਰ ਬਣਾਈ। ਲੇਕਿਨ ਦੁਸ਼ਮਣ ਇੱਕ ਦਿਨ ਅੰਦਰ ਆ ਗਿਆ, ਚਾਈਨਾ ਦੇ ਉੱਪਰ ਹਮਲਾ ਕੀਤਾ। 2500 ਸਾਲਾਂ ਤੱਕ ਅਸੀਂ ਇੰਨੀ ਵੱਡੀ ਮਹਾਨ ਚਾਈਨਾ ਵਾਲ ਨੂੰ ਅਸੀਂ ਬਣਾਇਆ ਹੈ, ਫਿਰ ਵੀ ਦੁਸ਼ਮਣ ਅੰਦਰ ਆ ਗਿਆ। ਕੀ ਹੋਇਆ? ਫਾਟਕ ਦੇ ਕੋਲ ਖੜੇ ਰਹਿਣ ਵਾਲੇ ਚੌਂਕੀਦਾਰ ਨੂੰ ਦੁਸ਼ਮਣਾਂ ਨੇ ਰਿਸ਼ਵਤ ਦੇ ਕੇ ਖਰੀਦ ਲਿਆ। ਇੱਕ ਵਿਅਕਤੀ ਦੇ।
ਰਿਸ਼ਵਤ ਲੈਣ ਦੇ ਕਾਰਨ, ਇੱਕ ਵਿਅਕਤੀ ਦੇ ਪੈਸੇ ਦੇ ਲਾਲਚ ਦੇ ਕਾਰਨ, ਇੱਕ ਵਿਅਕਤੀ ਦੇ ਬੁਰੇ ਚਰਿੱਤਰ ਦੇ ਕਾਰਨ, ਜਿਸ ਦੀਵਾਰ ਨੂੰ ਬਣਾਉਣ ਦੇ ਲਈ 2500 ਸਾਲ ਲੱਗ ਗਏ, ਉਸ ਦੀ ਕੋਈ ਅਹਿਮੀਅਤ ਨਹੀਂ ਰਹੀ। ਜਿਹਦੇ ਲਈ ਲੱਖਾਂ ਲੋਕਾਂ ਨੇ ਮਿਹਨਤ ਕੀਤੀ, ਉਹ ਦੀਵਾਰ ਦੀ ਕੋਈ ਅਹਿਮੀਅਤ ਨਹੀਂ ਰਹੀ। ਉਦੋਂ ਤੋਂ ਕਹਾਵਤ ਬਣ ਗਈ, ਉਹ ਇਹ ਸੀ ਕਿ China wall has no meaning if the enemy can bribe the gatekeeper. China ਦੀ ਦੀਵਾਰ ਬੜੀ ਮਜ਼ਬੂਤ ਕਿਉਂ ਨਾ ਹੋਵੇ, ਕੋਈ ਫਾਇਦਾ ਨਹੀਂ ਜੇ ਦੁਸ਼ਮਣ ਚੌਕੀਦਾਰ ਨੂੰ ਜੇ ਰਿਸ਼ਵਤ ਦੇ ਕੇ ਖਰੀਦ ਲਵੇ ਤਾਂ। ਗੋਲਕੋਂਡਾ ਫੋਰਟ ਵੀ ਇੱਕ ਵਿਅਕਤੀ ਦੇ ਰਿਸ਼ਵਤ ਲੈਣ ਦੇ ਕਾਰਨ ਦੁਸ਼ਮਣਾਂ ਦੇ ਹੱਥ ਚਲਾ ਗਿਆ ਅਤੇ ਚਾਈਨਾ ਦੇਸ਼ ਵੀ ਵੱਡੀ ਦੀਵਾਰ ਨੂੰ ਬਣਾਉਣ ਦੇ ਬਾਵਜੂਦ ਵੀ ਦੁਸ਼ਮਣ ਨੇ ਜਦੋਂ ਚੌਕੀਦਾਰ ਨੂੰ ਰਿਸ਼ਵਤ ਦੇ ਕੇ ਖਰੀਦ ਲਿਆ ਤਾਂ ਚਾਈਨਾ ਵਾਲ ਦੀ ਕੋਈ ਅਹਿਮੀਅਤ ਨਹੀਂ ਰਹੀ। ਪ੍ਰਭੂ ਯੀਸ਼ੂ ਮਸੀਹ ਇਸ ਦੁਨੀਆ ਦੇ ਵਿੱਚ ਉੱਧਾਰਕਰਤਾ ਦੇ ਰੂਪ ਦੇ ਵਿੱਚ ਆਏ, ਉਹ ਸਾਰੀ ਦੁਨੀਆ ਨੂੰ ਚਲਾ ਰਹੇ ਆ। ਫਿਰ ਵੀ ਉਹਨਾਂ ਦੇ ਚੁਣੇ ਗਏ 12 ਚੇਲਿਆਂ ਦੇ ਵਿੱਚੋਂ ਸ਼ੈਤਾਨ ਨੇ ਆਪਣੇ ਅਧੀਨ ਕਰ ਲਿਆ ਉਸ ਇੱਕ ਵਿਅਕਤੀ ਨੂੰ 30 ਚਾਂਦੀ ਦੇ ਸਿੱਕਿਆਂ ਦੇ ਵਿੱਚ ਕੀ ਖਰੀਦਿਆ। ਇੱਕ ਇਨਸਾਨ ਨੇ ਕੀ ਕੀਤਾ ਜਾਣਦੇ ਹੋ? ਦੁਨੀਆ ਦੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਨੂੰ 30 ਚਾਂਦੀ ਦੇ ਸਿੱਕਿਆਂ ਦੇ ਵਿੱਚ ਵੇਚ ਦਿੱਤਾ, ਰੋਮੀ ਸਿਪਾਹੀਆਂ ਦੇ ਹੱਥੀਂ ਸੌਂਪ ਦਿੱਤਾ। ਚਾਹੇ ਇਨਸਾਨ ਬਾਹਰੋਂ ਕਿੰਨਾ ਸੋਹਣਾ ਦਿਖਾਈ ਦੇਵੇ, ਚਾਹੇ ਉਹ ਕਿੰਨਾ ਵੀ ਵਧੀਆ ਇਨਸਾਨ ਹੋਵੇ, ਪਰ ਚਾਹੇ ਕਿੰਨਾ ਆਤਮਿਕ ਦਿਖਾਈ ਕਿਉਂ ਨਾ ਦੇਵੇ, ਪਰ ਉਸ ਦੇ ਅੰਦਰ ਰਹਿਣ ਵਾਲੀ ਬੁਰਾਈ, ਉਸ ਇਨਸਾਨ ਦੇ ਅੰਦਰ ਰਹਿਣ ਵਾਲਾ ਪਾਪ ਦਾ ਸੁਭਾਅ ਉਹਦੇ ਤੋਂ ਕੁਝ ਵੀ ਕਰਵਾ ਸਕਦਾ ਹੈ। ਇੱਕ ਦਿਨ ਇੱਕ ਭੈਣ ਨੇ ਮੈਨੂੰ ਫੋਨ ਕਰਕੇ ਕਿਹਾ, ਪਾਸਟਰ ਜੀ, ਤੁਹਾਡੇ ਅੱਜ ਦੇ ਦਿੱਤੇ ਵਚਨ ਨੇ ਮੇਰੇ ਮਨ ਨੂੰ ਤੋੜ ਦਿੱਤਾ। ਪਸ਼ਚਾਤਾਪ ਕਰ ਰਹੀ ਹਾਂ, ਰੋ ਰਹੀ ਹਾਂ, ਕੀ ਪ੍ਰਭੂ ਯੀਸ਼ੂ ਮੈਨੂੰ ਮਾਫ ਕਰਨਗੇ? ਮੈਂ ਪੁੱਛਿਆ, ਭੈਣ ਕੀ ਹੋਇਆ? ਉਹ ਕਹਿਣ ਲੱਗੀ, ਮੇਰਾ ਪਤੀ ਇੱਕ ਘਰ 'ਚ ਕੰਮ ਕਰਦਾ, ਉਹ ਮਜ਼ਦੂਰ ਹੈ, ਬੜੀ ਮਿਹਨਤ ਦੇ ਨਾਲ ਕੰਮ ਕਰਦਾ ਹੈ। ਸਾਡੇ ਜੀਵਨ 'ਚ ਇੱਕ ਸਮੱਸਿਆ ਆ ਗਈ ਹੈ, ਉਸ ਸਮੱਸਿਆ ਨੇ ਦੂਰ ਹੋਣਾ ਹੈ ਤਾਂ 50,000 ਰੁਪਏ ਚਾਹੀਦੇ ਆ ਪਾਸਟਰ ਜੀ, ਸਾਨੂੰ ਕਿਤੋਂ ਨਹੀਂ ਮਿਲੇ। ਮੇਰੇ ਪਤੀ ਨੇ ਜਾ ਕੇ ਆਪਣੇ ਮਾਲਿਕ ਤੋਂ ਵੀ ਮੰਗਿਆ ਅਤੇ ਕਿਹਾ ਕਿ 50,000 ਰੁਪਏ ਤੁਸੀਂ ਮੈਨੂੰ ਦੇ ਦੋਗੇ? ਉਹ ਕਹਿੰਦਾ 2 ਰੁਪਏ ਵਿਆਜ ਲੱਗੇਗਾ। ਠੀਕ ਹੈ, ਦੇ ਦੋ। ਕਹਿਣ ਤੇ ਉਸ ਮਾਲਿਕ ਨੇ ਦੇ ਦਿੱਤੇ। ਪਾਸਟਰ ਜੀ, ਉਹਦਾ ਵਿਆਜ ਵਧਦੇ ਵਧਦੇ 2 ਲੱਖ ਰੁਪਇਆ ਹੋ ਗਿਆ। ਮਾਲਿਕ ਕਹਿ ਰਿਹਾ ਕਿ ਮੇਰੇ ਕਰਜ਼ੇ ਨੂੰ ਤੁਸੀਂ ਜਲਦੀ ਵਾਪਸ ਕਰੋ, ਪਰ ਕੀ ਕਰਾਂ ਪਾਸਟਰ ਜੀ, ਮੇਰੇ ਪਤੀ ਕੋਲ ਪੈਸੇ ਨਹੀਂ ਆ। ਮੇਰਾ ਪਤੀ ਕਹਿ ਰਿਹਾ ਹੈ ਮੈਂ ਦੇ ਦਾਂਗਾ, ਮੈਂ ਦੇ ਦਾਂਗਾ, ਪਰ ਉਹ ਮਾਲਿਕ ਕਹਿ ਰਿਹਾ ਜੇ ਦਵੇਂਗਾ ਤਾਂ ਠੀਕ ਹੈ, ਨਹੀਂ ਤਾਂ ਜੇਲ੍ਹ ਦੇ ਵਿੱਚ ਕਰਵਾ ਦਾਂਗਾ। ਮੇਰਾ ਪਤੀ ਜਦ ਬੇਸਹਾਰਾ ਹੋ ਗਿਆ, ਜੇ ਤੂੰ ਮੇਰੇ ਪੈਸੇ ਦੇਵੇਂਗਾ ਤਾਂ ਠੀਕ ਆ, ਨਹੀਂ ਤਾਂ ਆਪਣੀ ਪਤਨੀ ਨੂੰ ਤੂੰ ਮੇਰੇ ਕੋਲ ਲੈ ਕੇ ਆ ਜਾ।
ਮੇਰੇ ਪਤੀ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਨੂੰ ਸਾਰੀਆਂ ਗੱਲਾਂ ਦੱਸ ਕੇ ਹਰ ਰਾਤ ਮੈਨੂੰ ਲਿਜਾ ਕੇ ਆਪਣੇ ਮਾਲਿਕ ਦੇ ਘਰ ਛੱਡ ਕੇ ਆਉਂਦਾ ਹੈ। ਪਾਸਟਰ ਜੀ, ਹਰ ਰਾਤ ਮੈਂ ਉਸ ਦੇ ਮਾਲਿਕ ਦੇ ਕੋਲ ਜਾਂਦੀ ਹਾਂ। ਅੱਜ ਜਦ ਤੁਸੀਂ ਵਚਨ ਦੇ ਰਹੇ ਸੀ, ਪਤੀ ਹੋਣ ਤੇ ਵੀ ਤੁਸੀਂ ਪਰਾਏ ਮਰਦ ਦੇ ਨਾਲ ਸੰਗਤੀ ਕਰ ਰਹੇ ਹੋ, ਪਰਾਏ ਮਰਦ ਨਾਲ ਸੋ ਰਹੇ ਹੋ, ਵਿਭਚਾਰ ਕਰ ਰਹੇ ਹੋ, ਪਰਮੇਸ਼ਵਰ ਜ਼ਰੂਰ ਸਜ਼ਾ ਦੇਵੇਗਾ। ਇਹਨਾਂ ਵਚਨਾਂ ਨੂੰ ਜਦ ਮੈਂ ਸੁਣਿਆ ਤਾਂ ਮੇਰਾ ਦਿਲ ਟੁੱਟ ਗਿਆ। ਮੈਂ ਕੀ ਕਰਾਂ ਪਾਸਟਰ ਜੀ? ਪਿਆਰਿਓ, ਉਧਾਰ ਲੈਣ ਦੇ ਕਾਰਨ ਪਤੀ ਨੇ ਕੀ ਕੀਤਾ ਤੁਸੀਂ ਹੁਣੇ ਸੁਣਿਆ। ਮਿਹਨਤ ਕਰਕੇ ਜਾਂ ਫਿਰ ਕੁਝ ਹੋਰ ਕਰਕੇ ਉਧਾਰ ਵਾਪਸ ਕਰਨਾ ਸੀ, ਆਪਣੀ ਪਤਨੀ ਨੂੰ ਹੀ ਵੇਚਣਾ। ਦੱਸੋ ਇਹ ਕੀ ਆ? ਮਾੜੀ ਗੱਲ ਆ। ਯਾਨੀ ਇਨਸਾਨ ਆਪਣੇ ਦੁੱਖਾਂ ਚੋਂ ਬਾਹਰ ਆਉਣ ਦੇ ਲਈ, ਆਪਣੇ ਕਸ਼ਟਾਂ ਵਿੱਚੋਂ ਬਾਹਰ ਆਉਣ ਦੇ ਲਈ, ਉਹਦੇ ਦਬਾਅ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ, ਕਰਜ਼ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਕੋਈ ਨਾ ਕੋਈ ਸ਼ਾਰਟਕਟ ਮੈਥਡ ਨੂੰ ਲੱਭ ਰਿਹਾ ਹੈ। ਅੱਜ ਕੋਈ ਸਾਡੇ ਵਿਚਕਾਰ ਹੈ ਕਿ ਤੁਸੀਂ ਆਪਣੀ ਸਮੱਸਿਆ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ, ਕਸ਼ਟਾਂ ਵਿੱਚੋਂ ਬਾਹਰ ਨਿਕਲਣ ਦੇ ਲਈ ਤੁਸੀਂ ਕਿਸੇ ਸ਼ਾਰਟਕਟ ਰਸਤੇ ਨੂੰ ਲੱਭ ਰਹੇ ਹੋ, ਕਿਸੇ ਗਲਤ ਰਾਹ ਤੋਂ ਜਾਣ ਦੀ ਕੋਸ਼ਿਸ਼ ਕਰ ਰਹੇ ਹੋ? ਜੇ ਪਰਮੇਸ਼ਵਰ ਦੇ ਰਾਹ ਤੋਂ ਉਲਟ ਜਾਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਇੱਕ ਵਾਰ ਸੋਚੋ, ਪਰਮੇਸ਼ਵਰ ਦੇ ਵਿਰੁੱਧ, ਪਰਮੇਸ਼ਵਰ ਦੀ ਮਰਜ਼ੀ ਦੇ ਵਿਰੁੱਧ ਜੇ ਤੁਸੀਂ ਸ਼ਾਰਟਕਟ ਰਸਤੇ ਤੋਂ ਨੌਕਰੀ ਤੇ ਤੁਸੀਂ ਅੱਗੇ ਆਉਣਾ ਚਾਹੁੰਦੇ ਹੋ ਤਾਂ ਸ਼ਾਰਟਕਟ ਮੈਥਡ, ਪ੍ਰਮੋਸ਼ਨ ਪਾਉਣਾ ਚਾਹੁੰਦੇ ਹੋ, ਤਰੱਕੀ ਕਰਨਾ ਚਾਹੁੰਦੇ ਹੋ ਜਾਂ ਫਿਰ ਕਈ ਚੀਜ਼ਾਂ ਨੂੰ ਕਰਨਾ ਚਾਹੁੰਦੇ ਹੋ, ਬਹੁਤ ਸਾਰਾ ਧਨ ਦੌਲਤ ਇਕੱਠਾ ਕਰਨਾ ਚਾਹੁੰਦੇ ਹੋ, ਇਸ ਤਰ੍ਹਾਂ ਜੇ ਤੁਸੀਂ ਆਪਣੇ ਜੀਵਨ 'ਚ ਤਰੱਕੀ ਕਰਨਾ ਚਾਹੁੰਦੇ ਹੋ ਤਾਂ ਸੁਣੋ, ਉਹ ਸ਼ਾਰਟਕਟ ਮੈਥਡ ਤੁਹਾਡੇ ਜੀਵਨ ਦੇ ਵਿੱਚ ਖਤਰਾ ਲੈ ਕੇ ਆਏਗਾ। ਬਾਈਬਲ ਦੇ ਇੱਕ ਵਿਅਕਤੀ ਦੇ ਬਾਰੇ ਮੈਂ ਤੁਹਾਨੂੰ ਦੱਸਦਾ ਹਾਂ, ਧਿਆਨ ਨਾਲ ਸੁਣੋ। ਉਹ ਇੱਕ ਚਰਵਾਹਾ ਸੀ, ਭੇਡਾਂ ਨੂੰ ਚਰਵਾਉਂਦਾ ਸੀ, ਖਰਾਈ ਦੇ ਨਾਲ ਭੇਡਾਂ ਨੂੰ ਚਰਾਇਆ ਕਰਦਾ ਸੀ। ਇਸ ਤਰ੍ਹਾਂ ਖਰਾਈ ਨਾਲ ਭੇਡਾਂ ਨੂੰ ਚਰਾਉਂਦੇ ਸਮੇਂ ਇੱਕ ਦਿਨ ਅਚਾਨਕ ਭਾਲੂ ਆ ਗਿਆ। ਜਦੋਂ ਭਾਲੂ ਨੇ ਆ ਕੇ ਹਮਲਾ ਕੀਤਾ, ਇੱਕਦਮ ਉਹਦਾ ਸਾਹਮਣਾ ਕਰਕੇ ਉਸ ਨੂੰ ਮਾਰ ਦਿੱਤਾ ਅਤੇ ਭੇਡ ਨੂੰ ਬਚਾ ਲਿਆ। ਅਤੇ ਇੱਕ ਵਾਰ ਜਦ ਸ਼ੇਰ ਆਇਆ, ਅਤੇ ਜਦ ਸ਼ੇਰ ਆਇਆ ਤਾਂ ਭੇਡਾਂ ਵਿੱਚੋਂ ਛੋਟੇ ਮੇਮਨੇ ਨੂੰ ਜਦ ਚੱਕ ਕੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਹ ਭੇਡ ਦੇ ਚਰਵਾਹੇ ਨੇ ਜਾਨ ਖਤਰੇ 'ਚ ਪਾ ਕੇ ਉਸ ਮੇਮਨੇ ਨੂੰ ਬਚਾਉਣ ਦੇ ਲਈ ਮੇਮਨੇ ਨੂੰ ਬਚਾ ਲਿਆ। ਇਹ ਪਰਮੇਸ਼ਵਰ ਨੇ ਵੇਖਿਆ। ਇੱਕ ਪਾਸੇ ਸ਼ਾਉਲ ਤਾਂ ਉਸ ਨੂੰ ਜੋ ਰਾਜ ਦਿੱਤਾ ਗਿਆ ਉਸ ਨੂੰ ਬਰਬਾਦ ਕਰ ਰਿਹਾ ਸੀ, ਪ੍ਰਜਾ ਤੇ ਧਿਆਨ ਨਹੀਂ ਦੇ ਰਿਹਾ ਸੀ, ਦੁਸ਼ਟ ਆਤਮਾ ਦੇ ਜਕੜੇ ਵਾਂਗੂ ਵਿਵਹਾਰ ਕਰ ਰਿਹਾ ਸੀ। ਇਧਰ ਭੇਡਾਂ ਦਾ ਚਰਵਾਹਾ ਆਪਣੀਆਂ ਭੇਡਾਂ ਨੂੰ ਬਚਾਉਣ ਦੇ ਲਈ ਜਦ ਭੇਡਾਂ ਨੂੰ ਬਚਾ ਰਿਹਾ ਸੀ ਤਾਂ ਪਰਮੇਸ਼ਵਰ ਵੇਖ ਕੇ ਖੁਸ਼ ਹੋਇਆ। ਆਪਣੀ ਭੇਡਾਂ ਨੂੰ ਜਾਨ ਤੋਂ ਵੱਧ ਪਿਆਰ ਕਰਕੇ ਉਹਨਾਂ ਨੂੰ ਖਤਰੇ ਦੇ ਵਿੱਚੋਂ ਬਚਾਉਣਾ, ਆਪਣੀ ਭੇਡਾਂ ਨੂੰ ਬਚਾਉਣ ਵਾਲੇ ਐਸੇ ਚਰਵਾਹੇ ਨੂੰ ਜੇ ਮੈਂ ਦੇਸ਼ ਦਾ ਰਾਜਾ ਬਣਾ ਦਵਾਂ ਤਾਂ।
ਜ਼ਰੂਰ ਇਹ ਦੇਸ਼ ਸਹੀ ਸਲਾਮਤ ਰਹੇਗਾ ਅਤੇ ਪ੍ਰਜਾ ਸਹੀ ਸਲਾਮਤ ਰਹੇਗੀ। ਇਹ ਸੋਚ ਕੇ ਦਾਊਦ ਨੂੰ ਪਰਮੇਸ਼ਵਰ ਨੇ ਰਾਜੇ ਦੇ ਰੂਪ 'ਚ ਚੁਣ ਲਿਆ। ਪਹਿਲਾ ਸ਼ਮੂਏਲ ਅਸੀਂ 16ਵੇਂ ਅਧਿਆਇ 'ਚ ਵੇਖਦੇ ਹਾਂ, ਪਰਮੇਸ਼ਵਰ ਨੇ ਸ਼ਮੂਏਲ ਨੂੰ ਭੇਜ ਕੇ ਦਾਊਦ ਨੂੰ ਰਾਜੇ ਦੇ ਰੂਪ 'ਚ ਚੁਣ ਲਿਆ। ਦਾਊਦ ਨੂੰ ਰਾਜੇ ਦੇ ਰੂਪ 'ਚ ਅਭਿਸ਼ੇਕ ਕੀਤਾ 16ਵੇਂ ਅਧਿਆਇ 'ਚ। ਪਹਿਲਾ ਸ਼ਮੂਏਲ 16ਵਾਂ ਅਧਿਆਇ 12ਵਾਂ ਵਚਨ। ਤਦ ਉਹ ਉਸ ਨੂੰ ਬੁਲਾ ਕੇ ਅੰਦਰ ਲੈ ਆਇਆ। ਉਹਦੇ ਤਾਂ ਚਿਹਰੇ ਤੇ ਲਾਲੀ ਝਲਕਦੀ ਸੀ ਅਤੇ ਉਹਦੀਆਂ ਤਾਂ ਅੱਖਾਂ ਬਹੁਤ ਸੋਹਣੀਆਂ ਅਤੇ ਉਹ ਬੜਾ ਰੂਪਵਾਨ ਸੀ। ਤਦ ਯਹੋਵਾ ਨੇ ਕਿਹਾ, ਉੱਠ ਕੇ ਇਸ ਦਾ ਅਭਿਸ਼ੇਕ ਕਰ, ਇਹੀ ਹੈ। 16ਵੇਂ ਅਧਿਆਇ 'ਚ ਪਹਿਲਾ ਵਚਨ। ਯਹੋਵਾ ਨੇ ਸ਼ਮੂਏਲ ਨੂੰ ਕਿਹਾ, ਮੈਂ ਸ਼ਾਉਲ ਨੂੰ ਇਜ਼ਰਾਈਲ ਤੇ ਰਾਜ ਕਰਨ ਦੇ ਲਈ ਤੁੱਛ ਜਾਣਿਆ ਹੈ। ਤੂੰ ਕਦ ਤੱਕ ਉਹਦੇ ਬਾਰੇ ਵਿਰਲਾਪ ਕਰਦਾ ਰਹੇਗਾ? ਆਪਣੇ ਸਿੰਗ ਦੇ ਵਿੱਚ ਤੇਲ ਭਰ ਕੇ ਜਾ ਅਤੇ ਮੈਂ ਤੈਨੂੰ ਬੈਤਲਹਮ ਵਾਸੀ ਯਸ਼ੀ ਦੇ ਕੋਲ ਭੇਜਦਾ ਹਾਂ, ਕਿਉਂਕਿ ਮੈਂ ਉਹਦੇ ਪੁੱਤਰਾਂ ਵਿੱਚੋਂ ਇੱਕ ਨੂੰ ਰਾਜਾ ਹੋਣ ਦੇ ਲਈ ਚੁਣਿਆ ਹੈ। ਬੈਤਲਹਮ ਵਾਸੀ ਯਸ਼ੀ ਦੇ ਘਰ ਜਾ, ਯਸ਼ੀ ਦੇ ਪੁੱਤਰਾਂ ਵਿੱਚੋਂ ਇੱਕ ਨੂੰ ਮੈਂ ਰਾਜੇ ਦੇ ਰੂਪ 'ਚ ਅਭਿਸ਼ੇਕ ਕਰਨ ਜਾ ਰਿਹਾ ਹਾਂ। ਜਾ ਕਹਿ ਕੇ ਸ਼ਮੂਏਲ ਨੂੰ ਭੇਜਣ ਤੇ ਸ਼ਮੂਏਲ ਗਿਆ। ਯੀਸ਼ੇ ਦੇ ਪੁੱਤਰਾਂ ਵਿੱਚੋਂ ਕਿਸੇ ਨੂੰ ਵੀ ਪਰਮੇਸ਼ਵਰ ਨੇ ਰਾਜੇ ਦੇ ਰੂਪ 'ਚ ਚੁਣਿਆ ਨਹੀਂ, ਪਰ ਜੋ ਆਪਣੀਆਂ ਭੇਡਾਂ ਨੂੰ ਜਾਨ ਤੋਂ ਵੀ ਵੱਧ ਪਿਆਰ ਕਰਕੇ ਉਹਨਾਂ ਨੂੰ ਬਚਾ ਰਿਹਾ ਹੈ, ਉਸ ਖਰੇ ਅਤੇ ਪਵਿੱਤਰ ਅਤੇ ਆਤਮਿਕ ਵਿਅਕਤੀ ਜਿਹੜਾ ਦਾਊਦ ਸੀ, ਪਰਮੇਸ਼ਵਰ ਨੇ ਉਸ ਦਾ ਅਭਿਸ਼ੇਕ ਕੀਤਾ। ਕਿੰਨਾ ਵੱਡਾ ਮੌਕਾ ਸੀ, ਜਾਣਦੇ ਹੋ? ਉਸ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੈਂ ਇੱਕ ਚਰਵਾਹਾ ਰਾਜਾ ਬਣ ਜਾਵਾਂਗਾ। ਦਾਊਦ ਨੇ ਕਦੇ ਸੋਚਿਆ ਨਹੀਂ। ਸੋਚਾਂ ਤੋਂ ਵੀ ਵੱਧ ਕੇ ਬਰਕਤਾਂ ਦੇਣ ਵਾਲਾ ਪਰਮੇਸ਼ਵਰ ਹੈ। ਉਹ ਹੈ ਮੇਰਾ ਪ੍ਰਭੂ ਯੀਸ਼ੂ ਮਸੀਹ। ਪਿਆਰਿਓ, ਜਦੋਂ ਮੈਂ ਬਚਪਨ ਦੇ ਵਿੱਚ ਗੱਲਾਂ ਕਰਦਾ ਸੀ ਤਾਂ ਮੇਰੀਆਂ ਗੱਲਾਂ ਮੇਰੇ ਪਿਤਾ ਨੂੰ ਵੀ ਕਦੇ ਸਮਝ ਨਹੀਂ ਆਉਂਦੀਆਂ ਸੀ। ਇੰਨੀ ਤੇਜ਼ੀ ਨਾਲ ਗੱਲ ਕਰਦਾ ਸੀ। ਜਦੋਂ ਮੈਂ ਤੇਜ਼ੀ ਨਾਲ ਗੱਲ ਕਰਦਾ ਸੀ ਤਾਂ ਮੈਂ ਹਕਲਾਉਂਦਾ ਸੀ। ਹਕਲਾਉਂਦੇ ਹੋਏ ਗੱਲ ਕਰਦੇ ਹੋਏ ਮੇਰੇ ਪਿਤਾ ਜੀ ਨੂੰ ਬਿਲਕੁਲ ਵੀ ਸਮਝ ਨਹੀਂ ਆਉਂਦੀ ਸੀ। ਜੇ ਮੈਂ ਪਿਤਾ ਨੂੰ ਕੁਝ ਕਹਿਣਾ ਹੈ ਜਾਂ ਕਹਿ ਕੇ ਚਲਾ ਜਾਂਦਾ ਸੀ ਤਾਂ ਮੇਰੇ ਪਿਤਾ ਜੀ ਮੇਰੇ ਮਾਂ ਤੋਂ ਪੁੱਛਦੇ ਸੀ, ਕਿਉਂ, ਇਹ ਕੀ ਕਹਿ ਕੇ ਗਿਆ ਹੈ? ਸੱਚ ਆ ਪਿਆਰਿਓ, ਮੈਂ ਜਦ ਗੱਲ ਕਰਦਾ ਸੀ ਤਾਂ ਮੇਰੇ ਪਿਤਾ ਜੀ ਨੂੰ ਵੀ ਸਮਝ ਨਹੀਂ ਆਉਂਦੇ ਸੀ। ਇੰਨਾ ਤੇਜ਼ ਅਤੇ ਹਕਲਾ ਕੇ ਮੈਂ ਗੱਲ ਕਰਦਾ ਸੀ। ਮੈਂ ਜੋ ਗੱਲ ਕਰਨਾ ਨਹੀਂ ਜਾਣਦਾ ਸੀ, ਹਕਲਾਉਂਦਾ ਸੀ ਅਤੇ ਪਰਮੇਸ਼ਵਰ ਮੈਨੂੰ ਇੱਥੇ ਲੈ ਆਇਆ।
ਪਰਮੇਸ਼ਵਰ ਨੇ ਇੱਥੇ ਖੜਾ ਕੀਤਾ। ਮੈਂ ਕਦੇ ਵੀ ਇਸ ਤਰ੍ਹਾਂ ਸੋਚਿਆ ਨਹੀਂ ਸੀ। ਮੇਰੇ ਮਾਤਾ-ਪਿਤਾ ਨੇ ਵੀ ਇਸ ਤਰ੍ਹਾਂ ਕਦੇ ਮੇਰੇ ਬਾਰੇ ਸੋਚਿਆ ਨਹੀਂ ਸੀ। ਕਿਸੇ ਨੇ ਵੀ ਇਸ ਤਰ੍ਹਾਂ ਸੋਚਿਆ ਨਹੀਂ। ਸੁਣੋ ਮੇਰੇ ਭੈਣੋ ਅਤੇ ਭਰਾਵੋ, ਸੋਚਾਂ ਤੋਂ ਵੀ ਵੱਧ ਕੇ ਆਸ਼ੀਸ਼ਾਂ ਨੂੰ ਤੁਸੀਂ ਸੋਚ ਵੀ ਨਹੀਂ ਸਕਦੇ। ਐਸੀਆਂ ਆਸ਼ੀਸ਼ਾਂ ਤੁਹਾਨੂੰ ਜੋ ਦੇ ਸਕਦਾ ਹੈ, ਉਹ ਮੇਰਾ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਹੀ ਦੇ ਸਕਦਾ ਹੈ। ਤੁਹਾਡੀਆਂ ਸੋਚਾਂ ਤੋਂ ਵੱਧ ਕੇ, ਤੁਹਾਡੇ ਖਿਆਲਾਂ ਤੋਂ ਵੱਧ ਕੇ ਮੇਰਾ ਪਰਮੇਸ਼ਵਰ ਉੱਤਮ ਸੋਚ ਅਤੇ ਯੋਜਨਾਵਾਂ ਰੱਖਦਾ ਹੈ। ਯਾਦ ਰੱਖੋ, ਤੁਹਾਡੇ ਬੇਟੇ ਅਤੇ ਬੇਟੀ ਦੇ ਪ੍ਰਤੀ ਤੁਹਾਡੀ ਵੀ ਜਿਹੜੀ ਸੋਚ ਆ, ਉਸ ਤੋਂ ਵੱਧ ਕੇ ਵੀ ਮੇਰੇ ਪਰਮੇਸ਼ਵਰ ਦੀ ਉੱਤਮ ਸੋਚ ਹੈ। ਯਾਦ ਰੱਖੋ, ਮੈਂ ਇੱਕ ਚਰਵਾਹਾ ਹਾਂ ਅਤੇ ਮੇਰਾ ਇਸ ਦੇਸ਼ ਦੇ ਉੱਪਰ ਰਾਜ ਕਰਨਾ ਇਹ ਕੀ ਆ? ਕੀ ਕੀ ਆ? ਮੇਰਾ ਪਰਮੇਸ਼ਵਰ ਜਦ ਤਰਸ ਕਰਦਾ ਹੈ, ਇਸ ਤਰ੍ਹਾਂ ਹੀ ਕਰਦਾ ਹੈ। ਜਦੋਂ ਮੇਰਾ ਪਰਮੇਸ਼ਵਰ ਕਿਸੇ ਤੇ ਤਰਸ ਖਾਵੇ ਤਾਂ ਇਸ ਤਰ੍ਹਾਂ ਉਹ ਕਰਦਾ ਹੈ। ਮੇਰਾ ਪਰਮੇਸ਼ਵਰ ਇੱਕ ਵਿਅਕਤੀ ਦੇ ਪ੍ਰਤੀ ਜਦ ਆਪਣਾ ਪਿਆਰ ਵਿਖਾਉਂਦਾ ਹੈ, ਇੱਕ ਚਰਵਾਹੇ ਨੂੰ ਮਹਾਨ ਰਾਜਾ ਬਣਾ ਦਿੰਦਾ ਹੈ। ਜਿਸ ਪਰਮੇਸ਼ਵਰ ਨੇ ਇੱਕ ਸਧਾਰਨ ਚਰਵਾਹੇ ਨੂੰ, ਯਾਨੀ ਦਾਊਦ ਨੂੰ ਇੱਕ ਮਹਾਨ ਰਾਜਾ ਬਣਾ ਦਿੱਤਾ ਹੈ, ਤਾਂ ਉਹੀ ਪਰਮੇਸ਼ਵਰ ਤੁਹਾਡਾ ਪਰਮੇਸ਼ਵਰ ਹੈ। ਇਸ ਗੱਲ ਨੂੰ ਯਾਦ ਰੱਖੋ। ਅੱਜ ਜੋ ਤੁਹਾਡੇ ਮਾੜੇ ਅਤੇ ਬੁਰੇ ਹਾਲਾਤ ਆ, ਉਹਨਾਂ ਦੇ ਵਿੱਚੋਂ ਤੁਹਾਨੂੰ ਬਾਹਰ ਕੱਢਣ ਦੇ ਲਈ ਮੇਰੇ ਪਰਮੇਸ਼ਵਰ ਲਈ ਕੁਝ ਵੀ ਮੁਸ਼ਕਲ ਨਹੀਂ ਆ। ਤੁਹਾਡੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਮੇਰੇ ਪਰਮੇਸ਼ਵਰ ਕੋਲ ਕਈ ਹੱਲ ਹੈ। ਤੁਹਾਡੇ ਦੁੱਖ ਦੂਰ ਕਰਨ ਦੇ ਲਈ ਮੇਰੇ ਪਰਮੇਸ਼ਵਰ ਕੋਲ ਕਈ ਹੱਲ ਹੈ। ਤੁਹਾਡੇ ਹੰਝੂ ਪੂੰਝਣ ਦੇ ਲਈ ਮੇਰੇ ਪਰਮੇਸ਼ਵਰ ਕੋਲ ਸਾਮਰਥ ਆ। ਤੁਹਾਡੇ ਪਰਿਵਾਰ ਨੂੰ ਕਾਮਯਾਬ ਕਰਨਾ ਮੇਰੇ ਪਰਮੇਸ਼ਵਰ ਲਈ ਮੁਸ਼ਕਿਲ ਨਹੀਂ ਆ। ਤੁਹਾਡੇ ਬੇਟੇ ਜਾਂ ਬੇਟੀ ਨੂੰ ਠੀਕ ਕਰਨਾ ਮੇਰੇ ਪਰਮੇਸ਼ਵਰ ਲਈ ਮੁਸ਼ਕਿਲ ਨਹੀਂ ਆ। ਤੁਹਾਡੇ ਪਤੀ ਨੂੰ ਇੱਕ ਚੰਗੇ ਪਤੀ ਦੇ ਰੂਪ 'ਚ ਬਦਲਣਾ ਮੇਰੇ ਪਰਮੇਸ਼ਵਰ ਲਈ ਬਿਲਕੁਲ ਵੀ ਮੁਸ਼ਕਿਲ ਨਹੀਂ ਆ। ਇਸ ਗੱਲ ਨੂੰ, ਇਸ ਸੱਚਾਈ ਨੂੰ ਤੁਸੀਂ ਅੱਜ ਹੀ ਸਮਝ ਲਵੋ। ਉਸ ਦਿਨ ਦਾਊਦ ਚਰਵਾਹਾ ਸੀ, ਲੇਕਿਨ ਪਰਮੇਸ਼ਵਰ ਨੇ ਉਸ ਚਰਵਾਹੇ ਦਾ ਰਾਜੇ ਦੇ ਰੂਪ 'ਚ ਅਭਿਸ਼ੇਕ ਕੀਤਾ। ਦਾਊਦ ਦੀ ਖੁਸ਼ੀ ਦਾ ਠਿਕਾਣਾ ਨਹੀਂ ਸੀ। ਇਹ ਕੀ ਆ ਪ੍ਰਭੂ, ਤੂੰ ਕਿੱਥੋਂ ਤੱਕ ਲੈ ਆਇਆ? ਮੈਂ ਤਾਂ ਇੱਕ ਚਰਵਾਹਾ ਸੀ, ਤੂੰ ਮੈਨੂੰ ਰਾਜਾ ਬਣਾ ਦਿੱਤਾ ਹੈ ਅਤੇ ਮੇਰਾ ਅਭਿਸ਼ੇਕ ਕਰ ਦਿੱਤਾ ਪ੍ਰਭੂ। ਉਹਨੂੰ ਸਮਝ ਨਹੀਂ ਆਇਆ। ਉਹ ਬੜਾ ਹੈਰਾਨ ਹੋਇਆ, ਬੜਾ ਅਚੰਭਿਤ ਹੋਇਆ। ਫਿਰ ਵੀ ਸ਼ਾਉਲ ਨੇ ਆਪਣੇ ਸਿੰਘਾਸਨ ਨੂੰ ਨਹੀਂ ਛੱਡਿਆ। ਐਸੇ ਸਮੇਂ ਤੇ ਸ਼ਾਉਲ ਨੂੰ ਦੁਸ਼ਟ ਆਤਮਾ ਪਰੇਸ਼ਾਨ ਕਰ ਰਹੀ ਸੀ। ਦੁਸ਼ਟ ਆਤਮਾ ਨੇ ਜਕੜਿਆ ਸੀ, ਪਾਗਲਾਂ ਤਰ੍ਹਾਂ ਕਰ ਰਿਹਾ ਸੀ। ਕਿਸੇ ਨੇ ਕਿਹਾ, ਜੇ ਸ਼ਾਉਲ ਨੇ ਦੁਸ਼ਟ ਆਤਮਾ ਤੋਂ ਛੁਟਕਾਰਾ ਪਾਉਣਾ ਹੈ ਤਾਂ ਜੇ ਕੋਈ ਆ ਕੇ ਵੀਣਾ ਵਜਾਵੇ ਜਾਂ ਸੰਗੀਤ ਗਾਵੇ, ਵੀਣਾ ਦੇ ਵਜਾਉਣ ਤੇ ਦੁਸ਼ਟ ਆਤਮਾ ਇਹਦੇ ਚੋਂ ਨਿਕਲ ਜਾਏਗੀ। ਠੀਕ ਹੈ, ਬੁਲਵਾਓ, ਇਸ ਦੇਸ਼ ਦੇ ਵਿੱਚ ਵੀਣਾ ਵਜਾਉਣ ਦਾ ਕੋਈ ਮਾਹਰ ਹੈ ਤਾਂ ਬੁਲਵਾਓ। ਕਹਿਣ ਤੇ ਦਾਊਦ ਨੂੰ ਬੁਲਾ ਕੇ ਲਿਆਏ। ਦਾਊਦ ਭੇਡਾਂ ਦਾ ਚਰਵਾਹਾ ਸੀ, ਲੇਕਿਨ ਫ੍ਰੀ ਸਮੇਂ ਦੇ ਵਿੱਚ ਉਹ ਆਰਾਮ ਨਾਲ ਨਹੀਂ ਬੈਠਿਆ। ਉਸਨੇ ਵੀਣਾ ਵਜਾਉਣੀ ਸਿੱਖੀ, ਸਾਜ਼ ਵਜਾਉਣਾ ਸਿੱਖਿਆ। ਜਵਾਨ ਭੈਣੋ ਅਤੇ ਭਰਾਵੋ, ਜਵਾਨ ਬੱਚਿਓ, ਫ੍ਰੀ ਸਮੇਂ ਨੂੰ ਤੁਸੀਂ ਵਿਅਰਥ ਨਾ ਕਰੋ। ਸਾਰਾ ਸਮਾਂ ਤੁਸੀਂ ਫੋਨ ਤੇ ਹੀ ਲੱਗੇ ਨਾ ਰਹੋ। ਕਈ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ ਅਤੇ ਕਹਿੰਦੇ ਆ, ਪਾਸਟਰ ਜੀ, ਸਾਡੇ ਬੱਚੇ ਦੀ ਉਮਰ 5 ਸਾਲ ਆ, ਬੇਟੀ ਦੀ ਉਮਰ 6 ਸਾਲ ਆ, ਪਰ ਇਹ ਬਿਲਕੁਲ ਵੀ ਬੋਲ ਨਹੀਂ ਪਾ ਰਹੇ। 4 ਸਾਲ ਆ, ਗੱਲ ਨਹੀਂ ਕਰ ਪਾ ਰਹੇ। 7 ਸਾਲ ਆ, ਗੱਲ ਨਹੀਂ ਕਰ ਪਾ ਰਹੇ। ਸਭ ਦੇ ਨਾਲ ਇਸੇ ਤਰ੍ਹਾਂ ਹੀ ਹੋ ਰਿਹਾ ਹੈ, ਮੈਂ ਨਹੀਂ ਕਵਾਂਗਾ, ਲੇਕਿਨ ਬੱਚਿਆਂ ਨੂੰ ਗੱਲ ਕਰਨਾ ਕੌਣ ਸਿਖਾਉਂਦਾ ਹੈ? ਦੱਸੋ ਮਾਤਾਓ, ਦੱਸੋ, ਦੱਸੋ। ਮਾਂ, ਇਹਨਾਂ ਦਿਨਾਂ 'ਚ ਮਾਵਾਂ ਜੇ ਬੱਚਾ ਕੋਲ ਆਵੇ ਤਾਂ ਚਲਾ ਜਾ ਇੱਥੋਂ। ਜਦ ਬੇਟਾ ਰੋਂਦਾ ਰਹਿੰਦਾ ਹੈ ਤਾਂ ਮੋਬਾਈਲ ਉਹਦੇ ਹੱਥ 'ਚ ਫੜਾ ਦਿੰਦੀਆਂ ਹੈ। ਬੇਚਾਰਾ ਉਹ ਵੀ। ਮਾਂ ਗੱਲ ਨਹੀਂ ਕਰਦੀ, ਮਾਂ ਬੋਲਣਾ ਨਹੀਂ ਸਿਖਾਉਂਦੀ, ਉਹ ਕਿੱਥੋਂ ਗੱਲਾਂ ਸਿੱਖੇਗਾ ਦੱਸੋ? ਰੋਣ ਤੇ ਉਹਦੇ ਹੱਥ ਵਿੱਚ ਵੀ ਮੋਬਾਈਲ ਫੜਾ ਦਿੰਦੇ ਆ। ਉਹ ਵਿਚਾਰਾ ਫੋਟੋ ਦੇਖਦੇ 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 ਰਹਿੰਦਾ ਹੈ। ਉਹ ਵੀ ਫੋਟੋ ਦੇਖ ਰਿਹਾ ਹੈ, ਇਹ ਮਾਂ ਵੀ ਕੁਝ ਦੇਖਦੀ ਰਹਿੰਦੀ ਆ। ਫਿਰ ਬੱਚਾ ਕਿੱਥੋਂ ਗੱਲਾਂ ਸਿੱਖੇਗਾ? ਇਹਨਾਂ ਦਿਨਾਂ ਵਿੱਚ 10 ਬੱਚਿਆਂ ਦੇ ਵਿੱਚੋਂ 2 ਜਾਂ 3 ਬੱਚੇ ਗੱਲਾਂ ਨਹੀਂ ਕਰ ਪਾ ਰਹੇ। ਕਾਰਨ ਜਾਣਦੇ ਹੋ? ਮਾਂ ਦੇ ਕੋਲ ਸਮਾਂ ਨਹੀਂ ਆ ਬੱਚੇ ਨਾਲ ਗੱਲਾਂ ਕਰਨ ਦਾ। Cellphone, cellphone, cellphone. ਮਾਂ ਬੱਚੇ ਨੂੰ ਕਹਾਣੀਆਂ ਸੁਣਾਉਂਦੇ ਹੋਏ, ਚੰਦਾ ਮਾਮਾ ਦੀਆਂ ਕਹਾਣੀਆਂ ਦੱਸਦੇ ਹੋਏ, ਮਾਂ ਨੂੰ ਗੱਲਾਂ ਸਿਖਾਉਂਦੇ ਹੋਏ ਇਹਨਾਂ ਦਿਨਾਂ ਦੇ ਵਿੱਚ ਅਸੀਂ ਨਹੀਂ ਵੇਖਦੇ। ਦਾਦੀ ਜਾਂ ਨਾਨੀ ਨੂੰ ਕੋਲ ਵੀ ਨਹੀਂ ਆਉਣ ਦਿੰਦੇ। ਘੱਟੋ ਘੱਟ ਦਾਦੀ ਜਾਂ ਨਾਨੀ ਗੋਦ ਦੇ ਵਿੱਚ ਚੱਕ ਕੇ ਚੰਦਾ ਮਾਮਾ ਦੀਆਂ ਕਹਾਣੀਆਂ ਦੱਸਦੇ ਹੋਏ ਉਹਦੇ ਨਾਲ ਗੱਲਾਂ ਕਰਦੀ ਸੀ ਅਤੇ ਉਸ ਨੂੰ ਗੱਲਾਂ ਸਿਖਾਉਂਦੀਆਂ ਸੀ। ਇਹਨਾਂ ਦਿਨਾਂ 'ਚ ਬੱਚਿਆਂ ਨੂੰ ਉਹਨਾਂ ਦੇ ਕੋਲ ਆਉਣ ਹੀ ਨਹੀਂ ਦਿੰਦੇ। ਹੁਣ ਇਸ ਤਰ੍ਹਾਂ ਹੋ ਗਿਆ ਕਿ ਨਾ ਦਾਦੀ ਆ ਸਕਦੀ ਆ ਤੇ ਨਾ ਹੀ ਨਾਨੀ ਆ ਸਕਦੀ ਆ, ਨਾ ਦਾਦਾ ਨਾ ਨਾਨਾ ਬੱਚੇ ਨਾਲ ਖੇਡ ਸਕਦੇ ਆ ਅਤੇ ਇਹ ਮਾਂ ਬੱਚੇ ਨੂੰ ਸਿਖਾਵੇ, ਇਹ ਵੀ ਨਹੀਂ ਹੋ ਰਿਹਾ, ਪਰ ਬੱਚਿਆਂ ਨੂੰ ਕਿੱਥੋਂ ਸਿਖਾਉਂਗੇ? ਕਈ ਲੋਕ ਇਸ ਤਰ੍ਹਾਂ ਕਰ ਰਹੇ ਆ, ਪਰ ਸਾਰੇ ਇਸ ਤਰ੍ਹਾਂ ਨਹੀਂ ਕਰ ਰਹੇ। ਇਹਨਾਂ ਵਚਨਾਂ ਨੂੰ ਸੁਣਨ ਵਾਲਿਆਂ ਵਿੱਚੋਂ ਕੋਈ ਵੀ ਮਾਂ ਜਾਂ ਕੋਈ ਵੀ ਪਿਤਾ, ਪਾਸਟਰ ਜੀ ਸਾਡੇ ਬੱਚੇ ਠੀਕ ਤਰ੍ਹਾਂ ਗੱਲ ਨਹੀਂ ਕਰ ਪਾ ਰਹੇ, ਇਸ ਤਰ੍ਹਾਂ ਨਾ ਕਵੇ। ਉਹ ਸਹੀ ਤਰੀਕੇ ਨਾਲ ਗੱਲ ਕਰਨਾ ਹੀ ਨਹੀਂ ਹੈਲੋ, ਕਿਉਂਕਿ ਤੁਸੀਂ ਵੀ ਸਹੀ ਗੱਲ ਨਹੀਂ ਕਰ ਰਹੇ ਹੋ। ਸਭ ਤੋਂ ਪਹਿਲਾਂ ਤੁਸੀਂ ਆਪਣੇ ਬੱਚਿਆਂ ਦੇ ਨਾਲ ਗੱਲਾਂ ਕਰੋ, ਫਿਰ ਉਹ ਗੱਲਾਂ ਕਰੇਗਾ। ਇਹ ਸੱਚ ਆ ਭੈਣੋ ਤੇ ਭਰਾਵੋ। ਉਸ ਦਿਨ ਦਾਊਦ ਦੇ ਮੂੰਹ ਚੋਂ ਸ਼ਬਦ ਨਹੀਂ ਨਿਕਲਿਆ ਸੀ ਕਿ ਪ੍ਰਭੂ, ਇਹ ਕੀ ਹੋ ਗਿਆ। ਪਰਮੇਸ਼ਵਰ ਦੇ ਕੋਲ ਆ ਕੇ ਸਹਾਇਤਾ ਮੰਗਣ ਤੇ ਮੇਰਾ ਪਰਮੇਸ਼ਵਰ ਤੁਹਾਡੇ ਪ੍ਰਤੀ ਜੋ ਉੱਤਮ ਮਕਸਦ ਹੈ, ਉਸ ਨੂੰ ਉਹ ਪੂਰਾ ਕਰੇਗਾ। ਵਿਸ਼ਵਾਸ ਕਰਨ ਵਾਲੇ ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰਨਗੇ। ਪਵਿੱਤਰ ਪਰਮੇਸ਼ਵਰ ਪਿਤਾ, ਜਲਦਬਾਜ਼ੀ ਦਾ ਫੈਸਲਾ ਕਰਕੇ ਅਤੇ ਤੁਹਾਡੇ ਵਿਰੁੱਧ ਕੋਈ ਫੈਸਲਾ ਕਰਕੇ ਆਪਣੇ ਹੀ ਹੱਥੀਂ ਦੁੱਖਾਂ ਨੂੰ ਮੁੱਲ ਲੈਣ ਤੋਂ ਚੰਗਾ ਹੈ ਪਿਤਾ ਕਿ ਤੁਹਾਡੀ ਦੇਣ ਵਾਲੀ ਉੱਤਮ ਆਸ਼ੀਸ਼ਾਂ ਨੂੰ ਪਾ ਸਕੀਏ। ਤੁਹਾਡੀ ਇੱਛਾ ਦੇ ਅਨੁਸਾਰ ਜੀਣ ਦਾ ਮੌਕਾ ਸਾਨੂੰ ਤੁਸੀਂ ਦੇ ਦਿਓ। ਅੱਜ ਤੋਂ ਸਹੀ ਤਰੀਕੇ ਦੇ ਨਾਲ ਅਸੀਂ ਤੁਹਾਡੀ ਹਜ਼ੂਰੀ 'ਚ ਆ ਕੇ ਸਹੀ ਤਰੀਕੇ ਦੇ ਨਾਲ ਤੁਹਾਡੇ ਸਾਹਮਣੇ ਪ੍ਰਾਰਥਨਾ ਕਰਕੇ ਅਸੀਂ ਆਪਣੇ ਜੀਵਨ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੀਏ। ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।